ਹਾੜਾ ਬੰਦ ਕਰੋ ਦੇਣਾ ਲੈਣਾ ਓਏ, ਸਭ ਲਈ ਸਕੀਆਂ ਨੇ ਧੀਆਂ ਭੈਣਾਂ ਓਏ। ਇਸ ਪੱਥਰਾਂ ਵਰਗੀ ਦੁਨੀਆ ਵਿੱਚ, ਪੱਥਰਾਂ ਵਰਗੀ ਦੁਨੀਆ ਵਿੱਚ ਵਰ ਸ਼ੀਸ਼ੇ ਵਰਗਾ ਚੁਣਦੀ ਦੀ। ਹੁਣ ਤਾਂ ਨਿਗਾਹ ਵੀ ਮਾਂ ਦੀ ਚਲੀ ਗਈ, ਮੇਰੀ ਭੈਣ ਲਈ ਦਰੀਆਂ ਬੁਣਦੀ ਦੀ। ਨਿਗਾਹ ਵੀ ਮਾਂ ਦੀ ਚਲੀ ਗਈ, ਮੇਰੀ ਭੈਣ ਲਈ ਦਰੀਆਂ ਬੁਣਦੀ ਦੀ। ਜੇ ਵਰੀਆਂ ਦੀ ਥਾਂ ਮੰਗ ਲਵੋ ਇੱਕ ਫੋਟੋ ਇਕੱਠੀਆਂ ਜੁੜੀਆਂ ਦੀ, ਧਰਤੀ ਲਈ ਪਾਣੀ ਮੰਗਦੀਆਂ ਏ ਨਾ ਗੁੱਡੀ ਫੂਕਦੀਆਂ ਕੁੜੀਆਂ ਲਈ। ਜਾਂ ਮਿੱਠੀਆਂ ਰੋਟੀਆਂ ਲਾਹੁਣ ਲਈ, ਮਿੱਠੀਆਂ ਰੋਟੀਆਂ ਲਾਹੁਣ ਲਈ ਕਿਸੇ ਕੁੜੀ ਦੀ ਆਟਾ ਗੁੰਨਦੀ ਦੀ। ਹੁਣ ਤਾਂ ਨਿਗਾਹ ਵੀ ਮਾਂ ਦੀ ਚਲੀ ਗਈ, ਮੇਰੀ ਭੈਣ ਲਈ ਦਰੀਆਂ ਬੁਣਦੀ ਦੀ। ਨਿਗਾਹ ਵੀ ਮਾਂ ਦੀ ਚਲੀ ਗਈ, ਮੇਰੀ ਭੈਣ ਲਈ ਦਰੀਆਂ ਬੁਣਦੀ ਦੀ। ਐਵੇਂ ਮਾਰੋ ਝਿੜਕੋ ਨਾ ਬਹੁਤਾ, ਇਹ ਘੂਰ ਮਨ ਦੀਆਂ ਅੱਖਾਂ ਦੀ। ਇੱਕ ਸੋਨੇ ਵਰਗੀ ਧੀ ਸਾਵੇਂ ਭਲਾ ਕੀਮਤ ਕੀ ਏ ਲੱਖਾਂ ਦੀ। ਜਿੰਦ ਕੰਡਿਆਂ ਵਸ ਨਾ ਪਾ ਦਿਓ, ਕੰਡਿਆਂ ਵਸ ਨਾ ਪਾ ਦਿਓ, ਫੁੱਲਾਂ ਵੇਲਾਂ ਕੰਦੋਲੀ ਖੁਣਦੀ ਦੀ। ਹੁਣ ਤਾਂ ਨਿਗਾਹ ਵੀ ਮਾਂ ਦੀ ਚਲੀ ਗਈ, ਮੇਰੀ ਭੈਣ ਲਈ ਦਰੀਆਂ ਬੁਣਦੀ ਦੀ। ਨਿਗਾਹ ਵੀ ਮਾਂ ਦੀ ਚਲੀ ਗਈ, ਮੇਰੀ ਭੈਣ ਲਈ ਦਰੀਆਂ ਬੁਣਦੀ ਦੀ। ਪ੍ਰੀਤ ਭੋਲੀ ਮਾਏ ਸੋਚ ਰਹੀ ਕਿ ਨਜ਼ਰਾਂ ਕਿਸਨੇ ਲਾਈਆਂ ਨੇ, ਭੈਣ ਮੇਰੀ ਤੋਂ ਵਾਰ ਤਾਈਓ ਏ ਕੱਲ ਮਿਰਚਾਂ ਚੁੱਲ੍ਹੇ ਪਾਈਆਂ ਨੇ। ਜਿਹਦੀ ਉਮਰ ਤੀਹਾਂ ਤੋਂ ਟੱਪ ਚੱਲੀ, ਉਮਰ ਤੀਹਾਂ ਤੋਂ ਟੱਪ ਚੱਲੀ, ਸੰਗਰੇੜੀ ਤਾਨੇ ਸੁਣਦੀ ਦੀ। ਹੁਣ ਤਾਂ ਨਿਗਾਹ ਵੀ ਮਾਂ ਦੀ ਚਲੀ ਗਈ, ਮੇਰੀ ਭੈਣ ਲਈ ਦਰੀਆਂ ਬੁਣਦੀ ਦੀ। ਨਿਗਾਹ ਵੀ ਮਾਂ ਦੀ ਚਲੀ ਗਈ, ਮੇਰੀ ਭੈਣ ਲਈ ਦਰੀਆਂ ਬੁਣਦੀ ਦੀ। ਮੇਰੀ ਭੈਣ ਲਈ ਦਰੀਆਂ ਬੁਣਦੀ ਦੀ।